ਅੱਛਾ, ਇਹ ਹੁਣ ਸਾਨੂੰ ਮੱਤਾਂ ਦੇਣ ਆਇਆ, ਹੁਣ ਸਾਨੂੰ ਇਹਨਾਂ ਕੋਲੋਂ ਸਿੱਖਣਾ ਪਏਗਾ। ਉੱਚੀ ਪਦਵੀ ਤੇ ਬੈਠਾ ਹੋਇਆ ਬੰਦਾ ਬੇਵਕੂਫੀ ਭਰੀ ਗੱਲ ਵੀ ਕਰੇ ਤੇ ਅਸੀਂ ਉਹਨੂੰ ਗੌਰ ਨਾਲ ਸੁਣਦੇ ਹਾਂ। ਅਮੀਰ ਆਦਮੀ ਨਖਿੱਧ ਗੱਲ ਵੀ ਕਰੇ ਤੇ ਉਹਦੇ ਉਹਦੇ 'ਚ ਹੁੰਗਾਰਾ ਭਰਦੇ ਹਾਂ। ਉਹੀ ਦਨਾਈ ਭਰੀ ਗੱਲ ਇੱਕ ਬੇਪਛਾਣ ਆਦਮੀ ਕਰੇ ਜਿਹਦਾ ਕੋਈ ਬਹੁਤਾ ਸਮਾਜ ਵਿੱਚ ਕੋਈ ਉੱਚੀ ਪਦਵੀ ਨਹੀਂ, ਕੋਈ ਦੌਲਤ ਨਹੀਂ, ਤੇ ਉਹਦੀ ਗੱਲ ਨੂੰ ਅਸੀਂ ਬਹੁਤਾ ਮਹੱਤਵ ਨਹੀਂ ਦਿੰਦੇ ਤੇ ਉਹਦੀ ਗੱਲ ਨੂੰ ਅਸੀਂ ਬਹੁਤਾ ਮਹੱਤਵ ਨਹੀਂ ਦਿੰਦੇ। ਸਾਡਾ ਸੰਬੰਧ ਚੰਗਿਆਈ ਨਾਲ ਨਹੀਂ, ਸਾਂਝ ਕਰੀਜੈ ਗੁਣਾ ਕੇਰੀ, ਇਸ ਜੀਵਨ ਨਾਲ ਸਾਡਾ ਤਾਲੁਕ ਨਹੀਂ। ਅਸੀਂ ਗੁਲਾਮ ਆ ਜਾਂ ਤਾਂ ਦੌਲਤ ਦੇ, ਜਾਂ ਸ਼ੌਹਰਤ ਦੇ, ਜਾਂ ਪ੍ਰਭੁਤਾ ਦੇ, ਜਾਂ ਵਡਿਆਈ ਦੇ। ਔਗਣ ਉੱਚੀ ਪਦਵੀ ਤੇ ਬੈਠੇ ਹੋਏ ਬੰਦੇ ਦਾ ਵੀ ਹੋਵੇ, ਨਹੀਂ ਗ੍ਰਹਿਣ ਕਰਨਾ। ਦੌਲਤਮੰਦ ਆਦਮੀ, ਪਾਵਰਫੁਲ ਆਦਮੀ ਵੀ ਔਗਣਿਆਰੀ ਗੱਲ ਕਰਦਾ, ਨਖਿੱਧ ਗੱਲ ਕਰਦਾ, ਤੇ ਉਹ ਕਚਰੇ ਦੇ ਢੇਰ ਤੇ ਹੀ ਸੁੱਟੀ ਜਾਣੀ ਚਾਹੀਦੀ ਹੈ, ਉਹ ਕਚਰੇ ਦੇ ਢੇਰ ਤੇ ਹੀ ਸੁੱਟੀ ਜਾਣੀ ਚਾਹੀਦੀ। ਅਮੀਰ ਘਰ ਦਾ ਕੂੜਾ ਆਪਣੇ ਘਰ ਨਹੀਂ ਲਿਆਂਦਾ ਜਾ ਸਕਦਾ। ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਨਹਾਰ। ਪਰ ਕਬੀਰ ਜੀ ਮਹਾਰਾਜ ਕਹਿੰਦੇ ਨੇ ਵੀ ਪਰਮੇਸ਼ਰ ਦੇ ਰਾਹ ਤੇ ਤੁਰਨ ਲਈ, ਰੱਬ ਦੀ ਯਾਦ ਵਿੱਚ ਜੁੜਨ ਲਈ ਤੁਸੀਂ ਕਿਸ ਬਰਾਦਰੀ ਦੇ ਹੋ, ਕਿਹੜੀਆਂ ਸਮਾਜਿਕ ਵੰਡੀਆਂ ਦੇ ਕਿਹੜੇ ਖਾਨੇ 'ਚ ਪਏ ਹੋ, ਇਹ ਮੈਟਰ ਨਹੀਂ ਕਰਦਾ। ਇਹਨਾਂ ਚੀਜ਼ਾਂ ਦਾ ਕੋਈ ਅਰਥ ਨਹੀਂ। ਇਹ ਇੱਕ ਚੀਜ਼ ਹੈ ਜਿਹੜੀ ਸਮਾਨਤਾ ਨਾਲ ਮਨੁੱਖ ਕਮਾ ਸਕਦਾ ਹੈ। ਬਾਹਰ ਤੇ ਬੜੀਆਂ ਵੰਡੀਆਂ ਨੇ। ਤੁਸੀਂ ਕਿਸੇ ਮਜ਼ਹਬੀ ਅਸਥਾਨ ਤੇ ਜਾਣਾ, ਤੁਹਾਨੂੰ ਉੱਥੋਂ ਦੇ ਰੂਲ ਫੋਲੋ ਕਰਨੇ ਹੀ ਪੈਣਗੇ। ਫਿਰ ਬੰਦਸ਼ ਹੈ, ਉੱਥੇ ਆਹ ਆ ਸਕਦਾ, ਆਹ ਨਹੀਂ ਆ ਸਕਦਾ, ਆਹ ਬੰਦਾ ਆਹ ਕੰਮ ਕਰ ਸਕਦਾ, ਆਹ ਨਹੀਂ ਕਰ ਸਕਦਾ। ਇਹ ਸਾਰੇ ਥਾਂ ਹੈ। ਕਬੀਰ ਜੀ ਮਹਾਰਾਜ ਕਾਂਸ਼ੀ ਦੇ ਰਹਿਣ ਵਾਲੇ ਸਨ ਤੇ ਕਬੀਰ ਜੀ ਮਹਾਰਾਜ ਨੂੰ ਉੱਚੀਆਂ ਸ਼੍ਰੇਣੀਆਂ ਨੇ ਦਰਜਾ ਦਿੱਤਾ ਹੋਇਆ ਵੀ ਇਹ ਐਸੇ ਖਾਨਦਾਨ ਜਾਂ ਐਸੇ ਪਰਿਵਾਰ ਵਿੱਚ ਨੇ, ਯਾਨੀ ਖੱਡੀ ਚਲਾਉਣ ਵਾਲੇ ਜੁਲਾਹ, ਕੱਪੜਾ ਬੁਣਨ ਵਾਲੇ ਜੁਲਾਹੇ ਪਰਿਵਾਰ ਵਿੱਚੋਂ ਸਨ, ਤੋ ਇਹਨਾਂ ਨੂੰ ਤਾਂ ਹਕੂਕ ਹੀ ਨਹੀਂ, ਹੱਕ ਹੀ ਨਹੀਂ ਵੀ ਇਹ ਕਿਸੇ ਧਰਮ ਸਥਾਨ ਤੇ ਜਾਣ, ਧਾਰਮਿਕ ਕਿਰਿਆ ਕਰਮ ਕਰਨ, ਜਾਂ ਇੱਕ ਉੱਚਾ ਰੁਤਬਾ ਹਾਸਲ ਕਰਨ। ਹੁਣ ਕਬੀਰ ਜੀ ਕਹਿੰਦੇ ਨੇ, ਭਾਵੇਂ ਕਿ ਮੇਰੀ ਬਰਾਦਰੀ ਨੂੰ ਲੈ ਕੇ ਉੱਚੀਆਂ ਜਾਤਾਂ ਵਾਲੇ, ਖਾਸ ਤੌਰ ਜਿਹੜੇ ਮੇਰੇ ਨਾਲ ਰਸ਼ਕ ਈਰਖਾ ਕਰਦੇ ਨੇ, ਉਹ ਮੈਨੂੰ ਨੀਵਾਂ ਵਿਖਾਉਣਗੇ, ਮੇਰੀ ਬਰਾਦਰੀ ਦਾ, ਜਾਤ ਦਾ ਨਾਂ ਲੈ ਕੇ ਹੱਸਣਗੇ, ਵੀ ਮੈਂ ਕੋਈ ਚੰਗੀ ਗੱਲ ਵੀ ਕਰਾਂ ਤਾਂ ਉਹ ਕਹਿਣਗੇ ਅੱਛਾ ਇਹ ਹੁਣ ਸਾਨੂੰ ਮੱਤਾਂ ਦੇਣ ਆਇਆ, ਹੁਣ ਸਾਨੂੰ ਇਹਨਾਂ ਕੋਲੋਂ ਸਿੱਖਣਾ ਪਏਗਾ।
ਯਾਨੀ ਚੰਗਿਆਈ ਨੂੰ ਵੀ ਇਸ ਗੱਲ ਨਾਲ ਬੰਦਾ ਤੋਲਦਾ ਹੈ, ਸਿਆਣੀ ਗੱਲ ਨੂੰ ਨੂੰ ਵੀ ਇਸ ਗੱਲ ਨਾਲ ਬੰਦਾ ਤੋਲਦਾ ਹੈ ਵੀ ਇਹ ਗੱਲ ਕਰਨ ਵਾਲਾ ਕੌਣ ਹੈ। ਸਾਡਾ ਮਤਲਬ ਚੰਗਿਆਈ ਨਾਲ ਨਹੀਂ ਹੁੰਦਾ, ਸਾਡਾ ਮਤਲਬ ਹੁੰਦਾ ਵੀ ਚੰਗੀ ਗੱਲ ਕਰਨ ਵਾਲੇ ਬੰਦੇ ਦਾ ਸਮਾਜ 'ਚ Status ਕੀ ਹੈ। ਉਹ ਕੋਈ ਅਮੀਰ ਹੈ, ਉਹ ਕੋਈ ਬਰਾਦਰੀ ਵਾਲਾ ਹੈ, ਉਹਦੀ ਕੋਈ ਪਦਵੀ ਉੱਚੀ ਹੈ। ਅਸੀਂ ਸਾਰੇ ਦਰਅਸਲ ਪ੍ਰਭਾਵਿਤ ਕਈ ਵਾਰ ਗੁਣਾਂ ਤੋਂ ਜਾਂ ਚੰਗਿਆਈ ਤੋਂ ਨਹੀਂ ਹਾਂ, ਬੰਦੇ ਦੇ ਸਮਾਜਿਕ Status ਤੋਂ ਹਾਂ। ਉੱਚੀ ਪਦਵੀ ਤੇ ਬੈਠਾ ਹੋਇਆ ਬੰਦਾ ਬੇਵਕੂਫੀ ਭਰੀ ਗੱਲ ਵੀ ਕਰੇ ਤੇ ਅਸੀਂ ਉਹਨੂੰ ਗੌਰ ਨਾਲ ਸੁਣਦੇ ਹਾਂ। ਅਮੀਰ ਆਦਮੀ ਨਖਿੱਧ ਗੱਲ ਵੀ ਕਰੇ ਤੇ ਉਹਦੇ ਉਹਦੇ 'ਚ ਹੁੰਗਾਰਾ ਭਰਦੇ ਹਾਂ ਤੇ ਉਹਨੂੰ ਸਲਾਹ ਵੀ ਦਿੰਦੇ ਹਾਂ, ਪੈਸੇ ਵਾਲਾ ਕੋਈ ਗੱਲ ਨਹੀਂ। ਉਹੀ ਦਨਾਈ ਭਰੀ ਗੱਲ ਇੱਕ ਬੇਪਛਾਣ ਆਦਮੀ ਕਰੇ ਜਿਹਦਾ ਕੋਈ ਬਹੁਤਾ ਸਮਾਜ ਵਿੱਚ ਕੋਈ ਉੱਚੀ ਪਦਵੀ ਨਹੀਂ, ਕੋਈ ਦੌਲਤ ਨਹੀਂ, ਤੇ ਉਹਦੀ ਗੱਲ ਨੂੰ ਅਸੀਂ ਬਹੁਤਾ ਮਹੱਤਵ ਨਹੀਂ ਦਿੰਦੇ, ਕਿਉਂਕਿ ਸਾਡਾ ਸੰਬੰਧ ਤੇ Status ਨਾਲ ਹੈ, ਭਾਵੇਂ ਉਹ ਦੌਲਤ ਦਾ ਹੋਵੇ, ਭਾਵੇਂ ਪਦਵੀ ਦਾ ਹੋਵੇ, ਭਾਵੇਂ ਉਹਦੇ ਰੁਤਬੇ ਦਾ ਹੋਵੇ। ਸਾਡਾ ਸੰਬੰਧ ਚੰਗਿਆਈ ਨਾਲ ਨਹੀਂ। ਸਾਂਝ ਕਰੀਜੈ ਗੁਣਾ ਕੇਰੀ, ਇਸ ਜੀਵਨ ਨਾਲ ਸਾਡਾ ਤਾਲੁਕ ਨਹੀਂ। ਅਸੀਂ ਗੁਲਾਮ ਆ ਜਾਂ ਤਾਂ ਦੌਲਤ ਦੇ, ਜਾਂ ਸ਼ੌਹਰਤ ਦੇ, ਜਾਂ ਪ੍ਰਭਤਾ ਦੇ, ਜਾਂ ਵਡਿਆਈ ਦੇ। ਅਸੀਂ ਗੱਲ ਕਰਨ ਵਾਲੇ ਦਾ Status ਪਹਿਲਾਂ ਤੋਲਦੇ ਵੀ ਉਹਨੇ ਇਹ ਗੱਲ ਕਹੀ ਹੈ, ਗੱਲ ਕੀ ਕਹੀ ਇਹਦਾ ਕੋਈ ਮਤਲਬ ਨਹੀਂ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਮਹਾਨ ਬਖਸ਼ਿਸ਼ ਤੇ ਰਹਿਮਤ ਕੀਤੀ। ਉਹਨਾਂ ਨੇ ਕੋਈ ਬਹੁਤ ਉੱਚੇ ਉੱਚੇ ਰੁਤਬਿਆਂ ਤੇ ਬੈਠੇ ਹੋਏ ਵਿਦਵਾਨ ਪੰਡਤਾਂ ਦੇ ਬੋਲ ਇਕੱਠੇ ਨਹੀਂ ਕੀਤੇ, ਕਿਉਂਕਿ ਗੁਰੂ ਦਾ ਮਾਰਗ ਕੀ ਹੈ? ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚੱਲੀ। ਅਵਗਣ ਉੱਚੀ ਪਦਵੀ ਤੇ ਬੈਠੇ ਹੋਏ ਬੰਦੇ ਦਾ ਵੀ ਹੋਵੇ, ਨਹੀਂ ਗ੍ਰਹਿਣ ਕਰਨਾ। ਦੌਲਤਮੰਦ ਆਦਮੀ, ਪਾਵਰਫੁਲ ਆਦਮੀ ਵੀ ਔਗਣਿਆਰੀ ਗੱਲ ਕਰਦਾ, ਨਖਿੱਧ ਗੱਲ ਕਰਦਾ ਤੇ ਉਹ ਕਚਰੇ ਦੇ ਢੇਰ ਤੇ ਹੀ ਸੁੱਟੀ ਜਾਣੀ ਚਾਹੀਦੀ ਹੈ। ਅਮੀਰ ਘਰ ਦਾ ਕੂੜਾ ਆਪਣੇ ਘਰ ਨਹੀਂ ਲਿਆਂਦਾ ਜਾ ਸਕਦਾ। ਉੱਚੀ ਪਦਵੀ ਵਾਲੇ ਮਨੁੱਖ ਦੀ ਗੰਦਗੀ ਨਹੀਂ ਢੋਈ ਜਾਣੀ ਚਾਹੀਦੀ। ਪਰ ਇਹਦੇ ਇਵਜ਼ ਵਿੱਚ ਨੇਕ ਮਨੁੱਖ ਦੇ ਨੇਕ ਅਮਲ ਸਤਿਕਾਰੇ ਜਾਣੇ ਚਾਹੀਦੇ ਨੇ, ਭਾਵੇਂ ਉਹ ਦੌਲਤਮੰਦ ਨਹੀਂ, ਭਾਵੇਂ ਸਮਾਜ ਵਿੱਚ ਉਹ ਬਹੁਤ ਉੱਚੀ ਪਦਵੀ ਤੇ ਸੁਸ਼ੋਭਿਤ ਨਹੀਂ। ਪ੍ਰੇਮ ਮਨੁੱਖ ਨੂੰ ਚੰਗਿਆਈ ਨਾਲ ਕਰਨਾ ਚਾਹੀਦਾ, ਗੁਣ ਨਾਲ ਕਰਨਾ ਚਾਹੀਦਾ। ਆਖਰ ਸੁਗੰਧੀ ਵਾਲੇ ਫੁੱਲ ਮਿੱਟੀ 'ਚ ਹੀ ਪੈਦਾ ਹੁੰਦੇ ਨੇ। ਹੀਰੇ ਜਿਹੜੇ ਹਨ ਉਹ ਕੋਲੇ ਦੀਆਂ ਖਾਨਾਂ 'ਚੋਂ ਹੀ ਨਿਕਲਦੇ ਨੇ।
ਕੀਮਤੀ ਮੋਤੀ ਸਿੱਪੀਆਂ ਚੋਂ ਹੀ ਪੈਦਾ ਹੁੰਦੇ ਨੇ। ਸੋ ਸਾਹਿਬ ਮਹਾਰਾਜ ਨੇ ਫਰਮਾਇਆ, ਕਬੀਰ ਜੀ ਕਹਿੰਦੇ ਨੇ, ਹੈ ਨਾ ਐਸੇ ਲੋਕ ਜਿਨ੍ਹਾਂ ਨੂੰ ਪਰਮੇਸ਼ਰ ਦੀ ਬੰਦਗੀ ਨਾਲ ਕੋਈ ਲੈਣ ਦੇਣ ਨਹੀਂ, ਕੋਈ ਨੇਕੀ ਨਾਲ, ਕੋਈ ਚੰਗਿਆਈ ਨਾਲ, ਕੋਈ ਅਸੂਲ ਨਾਲ, ਕੋਈ ਧਰਮ ਨਾਲ ਜਿਨ੍ਹਾਂ ਦਾ ਤਾਲੁਕ ਸੰਬੰਧ ਨਹੀਂ, ਉਹ ਉਲਟਾ ਮੇਰੀ ਜਾਤ ਉੱਤੇ ਤੰਜ ਕੱਸਣਗੇ। ਪਰ ਕਬੀਰ ਜੀ ਇਹਨੂੰ ਇਸ ਗੱਲ ਨੂੰ ਕਿਵੇਂ, ਕਿਸ ਭਾਵ ਵਿੱਚ ਲੈਂਦੇ ਨੇ, ਉਹ ਦੱਸ ਰਹੇ ਨੇ। ਕਬੀਰ ਮੇਰੀ ਜਾਤ ਕਹੋ ਸਭ ਕੋ ਹਸਨਿਆ।